ਹਾਲਫਾ ਜੀ ਐਚਪੀ ਉਹ ہمارا ਪੈਟਰੋਲ ਪੰਪ ਹੈ ਖੀਰਾਵਾਲੀ ਵਿਖੇ ਉੱਥੇ ਆਪਾਂ ਨੂੰ ਪਤਾ ਹੈ ਕਿ ਇਨਸੀਡੈਂਟ ਹੋਇਆ ਸੀ ਆ 1225 ਨੂੰ ਉਹਦੇ ਵਿੱਚ ਲੁਟੇਰਿਆਂ ਵੱਲੋਂ ਖੂ ਕਰਦੇ ਵੇਲੇ ਇੱਕ ਵਿਅਕਤੀ ਤੇ ਗੋਲੀ ਮਾਰੀ ਸੀ ਜਿਹਦੇ ਵਿੱਚ ਉਹ ਵਿਅਕਤੀ ਕੁਲਵੰਤ ਸਿੰਘ ਜਿਹੜਾ ਉਹਦੀ ਮੌਤ ਹੋ ਗਈ ਸੀ ਹਸਪੀਟਲ ਲੈ ਜਾਂਦੇ ਇਹਦੇ ਵਿੱਚ ਅਸੀ ਮੀ ਜਟਲੀ ਫਤੂ ਟਿੰਗਾ ਥਾਣਾ ਵਿੱਚ ਕੇਸ ਰਿਸਟਰ ਕੀਤਾ ਸੀਗਾ ਔਰ ਉਸ ਤੋਂ ਬਾਅਦ ਮਾਜੋਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂੜਾ ਜੀ ਵੱਲੋਂ ਮੌਕੇ ਨੂੰ ਵਿਜ਼ਿਟ ਕੀਤਾ ਗਿਆ ਵਿਜ਼ਿਟ ਕਰਨ ਤੋਂ ਬਾਅਦ ਇੱਥੇ ਟੀਮਾਂ ਜਿਹੜੀਆਂ ਅਸੀਂ ਰੈਡੀ ਕੀਤੀਆਂ ਸੀ ਤੇ ਆ ਕਿਤੇ ਇਹਦੇ ਵਿੱਚ ਡੀਐਸਪੀ ਡੀ ਪਰਮਿੰਦਰ ਸਿੰਘ ਡੀਐਸਪੀ ਸੁਲਤਾਨਪੁਰ ਲੋਧੀ ਵਰਮੀ ਸਿੰਘ ਜੀ ਐਸਐਚਓ ਫਤੂ ਟਿੰਗਾ ਸੀਆਈਏ ਇੰਸਪੈਕਟਰ ਜਨਰਲ ਸਿੰਘ ਔਰ ਸਾਡੇ ਟੈਕਨੀਕਲ ਟੀਮ ਦੇ ਇਨਚਾਰਜ ਆ ਗਿਆ ਚੰਜੀਤ ਸਿੰਘ ਉਹਨਾਂ ਨੇ ਵਰਕ ਸ਼ੁਰੂ ਕੀਤਾ ਇਨਵੈਸਟੀਗੇਟ ਸ਼ੁਰੂ ਕੀਤੀ ਸੀ ਇਹਦੇ ਉੱਤੇ ਔਰ ਇਹਨੂੰ ਹੂਮਨ ਅਤੇ ਟੈਕਨੀਕਲ ਤਰੀਕੇ ਨਾਲ ਇਹਨੂੰ ਅਸੀਂ ਇਨਵੈਸਟੀਗੇਟ ਕਰਨਾ ਜਦੋਂ ਸ਼ੁਰੂ ਕੀਤਾ ਤੇ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਕਿਉਂਕਿ ਉਸ ਦਿਨ ਫੌਗ ਬਹੁਤ ਜ਼ਿਆਦਾ ਸੀਗੀ ਫੌਗ ਦੇ ਵਿੱਚ ਕੁਝ ਵੀ ਦਿਖ ਨਹੀਂ ਰਿਹਾ ਸੀਗਾ ਔਰ ਇਸ ਤੇ ਸਾਡੀਆਂ ਟੀਮਾਂ ਜਿਹੜੀਆਂ ਸੀਆਂ ਲੱਗੀਆਂ ਹੋਈਆਂ ਇਹਨਾਂ ਨੇ ਸਖਤ ਮਿਹਨਤ ਕੀਤੀ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਅਕਿਊਟ ਸੀਗੇ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਇਹਦੇ ਵਿੱਚ ਚਾਰ ਬੰਦੇ ਜਿਹੜੇ ਅਸੀਂ ਅਰੈਸਟ ਕਰ ਲਿਆ ਹੁਣ ਤੱਕ ਇਹਦੇ ਵਿੱਚ ਇੱਕ ਨਿਵਾਲਕ ਹੈਗਾ ਤੇ ਤਿੰਨ ਲੜਕੇ ਇੱਕ ਦਾ ਨਾਮ ਅਰਜਨ ਹੈ ਇੱਕ ਦਾ ਨਾਮ ਰੁਹਿਤ ਹੈ ਔਰ ਇੱਕ ਦਾ ਨਾਮ ਤੀਰਤ ਹੈ ਇਹ ਜਿਹੜੇ ਬੇਟ ਦੇ ਰਹਿਣ ਵਾਲੇ ਆ ਤਾਲਾ ਢਿਲਮਾ ਦੇ ਇਹਨਾਂ ਚਾਰਾਂ ਬੰਦਿਆਂ ਨੂੰ ਅਸੀਂ ਅਰੈਸਟ ਕਰ ਲਿਆ ਹੁਣ ਤੱਕ ਹੋਰ ਇਹਦੇ ਵਿੱਚ ਤਿੰਨ ਬੰਦੇ ਸਾਨੂੰ ਹੋਰ ਵਾਂਟਡ ਆ ਉੱਤੇ ਸਾਡੀਆਂ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਨੇ ਔਰ ਜਲਦੀ ਜਿਹੜਾ ਅਸੀਂ ਇਹਨਾਂ ਨੂੰ ਨੈਪ ਕਰ ਲਵਾਂਗੇ ਔਰ ਇਹ ਤੇ ਸਾਡੀ ਟੀਮ ਨੇ ਔਰ ਟੈਕਨੀਕਲ ਟੀਮ ਨੇ ਸਾਰਿਆਂ ਨੇ ਬਹੁਤ ਅੱਛਾ ਵਰਕ ਕੀਤਾ ਹੈਗਾ ਔਰ ਇਹਨੂੰ ਅਸੀਂ 7 ਦਿਨ ਦੇ ਵਿੱਚ ਵਿੱਚ ਜਿਹੜੇ ਬੰਦੇ ਸੀ ਉਹਨਾਂ ਨੂੰ ਟੈਸਟ ਕਰਕੇ ਉਹਨਾਂ ਨੂੰ ਨੈਪ ਕੀਤਾ ਹੈਗਾ ਬਾਕੀਆਂ ਤੇ ਅਸੀਂ ਵਰਕ ਕਰ ਰਹੇ ਹਾਂ ਇਹ ਪ੍ਰੋਫਾਈਲ ਜੀ ਸੀ ਸਰ ਇਹਨਾਂ ਦਾ ਇਹ ਜਿਹੜਾ ਇੱਕ ਮੇਨ ਅਕਿਊਜ਼ ਹੈ ਜਰਨੈਲ ਸਿੰਘ ਉਹ ਹਜੇ ਸਾਨੂੰ ਵਾਂਟਡ ਹੈ ਉੱਤੇ ਟੀਮਾਂ ਲੱਗੀਆਂ ਹੋਈਆਂ ਆ ਸਾਡੀਆਂ ਉਹਦੇ ਖਿਲਾਫ 7 ਪਰਚੇ ਰਜਿਸਟਰ ਹੋਇਆ ਜਲੰਧਰ ਅ ਮ ਜਿਲ੍ਹੇ ਦੇ ਔਰ ਉਹ ਜਵੰਦਰ ਜ਼ਿਲ੍ਹੇ ਦਾ ਪੀਓ ਵੀ ਹੈ ਇਹਦੇ ਵਿੱਚ ਔਰ ਇੱਕ ਬੰਦਾ ਜਿਹੜਾ ਹੈਗਾ ਅਰਜੁਨ ਉਹਦੇ ਖਿਲਾਫ ਵੀ ਇੱਕ ਆਰਮਜ਼ ਇਕ ਦਾ ਪਰਚਾ ਹੈ ਉਹ ਵੀ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀਗਾ ਬਾਕੀਆਂ ਤੇ ਹਜੇ ਇਨਵੈਸਟੀਗੇਟ ਕਰ ਰਹੇ ਆਂ ਕੋਈ ਪਰਚਾ ਨਹੀਂ ਸਰ ਜਿਹੜਾ ਵਿਪਨ ਯੂਜ਼ ਕੀਤਾ ਉਹ ਤਾਂ ਨਹੀਂ ਨਹੀ ਇਹਦੇ ਵਿੱਚ ਵਿਪਨ ਨਹੀਂ ਹੁਣ ਤੱਕ ਅਸੀਂ ਦੋ ਮੋਟਰਸਾਈਕਲ ਜਿਹੜੇ ਇਹਨਾਂ ਨੇ ਵਰਤੇ ਸੀ ਉਹ ਔਰ ਇੱਕ ਹਾਕੀਆ ਇੱਕ ਦੱਤਰ ਜਿਹੜਾ ਹੈਗਾ ਉਹ ਰਿਕਵਰ ਕੀਤਾ ਹੈਗਾ ਵੈਪਨ ਜਿਹੜਾ ਹੈ ਜ ਉਹ ਜਿਹੜਾ ਮੇਨ ਮੁਲਜ਼ਮ ਹੈਗਾ ਜਨਰਲ ਸਿੰਘ ਉਤੋਂ ਪਤਾ ਲੱਗਾ ਸਾਨੂੰ ਉਹਦੇ ਕੋਲ ਸਰ ਖੋਹ ਕਿੰਨੀ ਕੀਤੀ ਸੀ ਉਹ ਪਤਾ ਲੱਗਾ ਸਾਢੇ 7000 ਰੁਪਏ ਦੀ ਖੋਹ ਸੀਗੀ ਇਹਨਾਂ ਦੀ ਕੀਤੀ ਰਾਦੇ ਦੇ ਵਿੱਚ ਸਰ ਜਿਹੜੇ ਕਲੂਜ਼ ਹੈ ਇਹਨਾਂ ਨੂੰ ਡਿਟੈਕਟਾਈ ਕਰਨ ਦੀ ਜਿਹੜੀ ਤਕਨੀਕ ਸੀਗੀ ਕਿੱਦਾਂ ਹੈ ਆਇਡੈਂਟੀਫਾਈ ਹੋਈ ਗਈ ਇਹਦੇ ਬਾਰੇ ਖੁਲਾਸਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਮੈਂ ਤੁਹਾਨੂੰ ਦੱਸਿਆ ਹੋਮਨ ਤੇ ਟੈਕਨੀਕਲ ਤਰੀਕੇ ਨਾਲ ਅਸੀਂ ਉਹ ਵਰਕ ਕੀਤਾ ਇੱਥੇ 7 ਦਿਨ ਸਾਡੀਆਂ ਟੀਮਾਂ ਦਿਨ ਰਾਤ ਇੱਥੇ ਕੰਮ ਕੀਤਾ ਅਸੀਂ ਕਿਉਂਕਿ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਇਹਨਾਂ ਨੂੰ ਫੇਸ ਕਰਨਾ ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਹਦੇ ਵਿੱਚ ਗੋਲੀ ਮਾਰ ਕੇ ਤੇ ਇਸ ਤਰੀਕੇ ਨਾਲ ਅਸੀਂ ਕਿਉਂਕਿ ਉਹ ਉਦੋਂ ਕਾਫੀ ਧੁੰਦਵੀ ਸੀ ਨੰਬਰ ਟ੍ਰੇਸ ਕਰਨ ਦੀ ਕਾਫੀ ਮੁਸ਼ਕਲ ਹੋ ਰਹੀ ਸੀ ਉਹ ਨੰਬਰ ਵੀ ਟ੍ਰੇਸ ਕਰ ਕਿਦਾਂ ਹੋਇਆ ਹਿਊਮਨ ਦਾ ਟੈਕਨੀਕਲ ਤਰੀਕੇ ਨਾਲ ਹੋਣਾ ਸੀ ਆਇਆ ਤੇ ਹਿਊਮਨਟੀ ਹਿਊਮਨ ਤਰੀਕੇ ਨਾਲ ਵੀ ਅਸੀਂ ਵਰਕ ਕੀਤਾ ਸਾਡੇ ਜਿਹੜੇ ਸੋਰਸ ਸੀਗੇ ਉਹਨਾਂ ਨੂੰ ਐਕਟਿਵ ਕੀਤਾ ਇਲਾਕੇ ਦੇ ਵਿੱਚ ਜਿਹੜੇ ਬੰਦੇ ਇੱਥੇ ਕੰਮ ਕਰ ਰਹੇ ਹੈਗੇ ਉਹਨਾਂ ਤੇ ਅਸੀਂ ਵਰਕ ਕੀਤਾ ਔਰ ਤਕਰੀਬਨ ਰਿਆ ਬਿਆਸ ਇਦਰੋ ਬਿਆਸ ਤੋਂ ਜਿਹੜੇ ਬੰਦੇ ਇਹਨਾਂ ਵਾਰਦਾਤਾਂ ਇੰਦਾਂ ਦੀਆਂ ਕਰਦੇ ਰਹੇ ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਸ਼ਾਮਲ ਕੀਤਾ ਆਪਣੇ ਏਰੀਆ ਦੇ ਵਿੱਚ ਜਿਹੜੇ ਬੰਦੇ ਇਦਾਂ ਦੀਆਂ ਵਾਰਦਾਤਾਂ ਕਰਦੇ ਰਹੇ ਉਹਨਾਂ ਨੂੰ ਵੀ ਅਸੀਂ ਸ਼ਾਮਲ ਕੀਤਾ ਕਾਫੀ ਘੰਟੇ ਤੋਂ ਬਾਅਦ ਫਿਰ ਅਸੀਂ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਇਹਨਾਂ ਇਹ ਅੰਜਾਮ ਦਿੰਦੇ ਸੀਗੇ ਜਾਂ ਸਰ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ ਜਿਹੜੇ ਫੜੀ ਜੇ ਰੋਕੀ ਜੇ ਤਾਂ ਲੁੱਟਖੋ ਦੀ ਵਾਰਦਾਤ ਤੇ ਤੇਤੀ ਇੱਥੇ ਆਏ ਸੀਗਾ ਮੈਂ ਇਹ ਕੰਮ ਕੀਤਾ ਮੋਟਰਸਾਈਕਲ ਉਹ ਉਹ ਵੀ ਖੂਬ ਤਿਆਰੀ ਸੀ ਨਹੀਂ ਮੋਟਰਸਾਈਕਲ ਇਹਨਾਂ ਦੇ ਆਪਣੇ ਸੋ ਪਹਿਲਾਂ ਵੀ ਕੋਈ ਇਹਨਾਂ ਦੇ ਕ੍ਰਿਮੀਨਲ ਰਿਪੋਰਟ ਹੈ ਇੱਕ ਅਰਜਨ ਦੇ ਖਿਲਾਫ ਪਹਿਲਾਂ ਪਰਚਾ ਰਜਿਸਟਰ ਹੋਇਆ ਦਮਾ ਦੱਸਿਆ 25 ਜਨਵਾਰ ਦਾ ਔਰ ਉਹ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀਗਾ ਔਰ ਜਿਹੜਾ ਸੈਕੰਡ ਹੈਗਾ ਜਨੈਲਾ ਉਹਦੇ ਖਿਲਾਫ 6-7 ਪਰਚੇ ਰਜਿਸਟਰ ਹੈਗੇ ਜਲੰਧਰ ਜ਼ਿਲ੍ਹੇ ਨਾਲ ਲੋਟੋ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਰਾਤੀ ਕਰਦੇ ਸੀ ਨਸ਼ਾ ਕਰਦੇ ਸੀ ਉਸ ਦਿਨ ਵੀ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਤੇ ਉਮਰਸਰ ਹੈ ਨਾ ਉਮਰ 19 ਤੋਂ ਲੈ ਕੇ 24 ਤੱਕ ਹੈਗੇ ਜਿਹੜੇ ਅਸੀਂ ਹੁਣ ਤੱਕ ਅਰੈਸਟ ਕੀਤੇ ਹੋਏ ਨੇ ਸਰ ਇਹ ਗੈਂਗਲਾ ਵੀ ਜੁੜਿਆ ਹੈ ਇਹਨਾਂ ਦਾ ਆਪਣਾ ਗੈਂਗਲਾ ਕੀਕਾ ਕਿਊਟ ਕੋਈ ਨਿਊ ਹੈ ਹਾਂ ਜੀ ਜਨੈਰਲ ਜਨੈਰਲ